ਉੱਥੇ ਭਾਈ ਗੁਰਦਾਸ ਜੀ ਦਾ ਉਹ ਬਚਨ ਆਪਾਂ ਪੜ੍ਹਦੇ ਹਾਂ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੈ ਹੋਏ ਲੇਤ ਹੈ। ਗੁਰੂ ਆਪ ਤੈਨੂੰ ਲੈਣ ਦੇ ਲਈ ਆਵੇਗਾ। ਇਹ ਇੱਕ ਤੇਰਾ ਯਤਨ ਹੈ ਵਡਭਾਗੀ ਬਣਨ ਦੇ ਲਈ, ਵੱਡਿਆਂ ਭਾਗਾਂ ਵਾਲਾ ਬਣਨ ਦੇ ਲਈ ਇੱਕ ਤੇਰਾ ਯਤਨ ਹੈ। ਆਪਣਾ ਇੱਕ ਕਦਮ ਗੁਰੂ ਵੱਲ ਵਧਾ ਬੰਦਿਆ, ਗੁਰੂ ਤੈਨੂੰ ਆਪ ਲੈਣ ਦੇ ਲਈ ਆਵੇਗਾ। ਉਹਦਾ ਇਹ ਬਿਰਦ ਹੈ, ਉਹਦਾ ਇਹ ਸੁਭਾਅ ਹੈ। ਵਡਭਾਗੀ ਉਹ ਬਣੇ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਉਦਮ ਲੈ ਕੇ ਆਂਦਾ ਤੇ ਗੁਰੂ ਦੇ ਕੋਲ ਚੱਲ ਕੇ ਆਉਣ ਦੇ ਲਈ ਇਹਨਾਂ ਕਦਮਾਂ ਨੂੰ ਪ੍ਰੇਰਿਤ ਕੀਤਾ। ਉੱਥੇ ਸਤਿਗੁਰੂ ਫਿਰ ਉਹਨਾਂ ਦੇ ਪਰਥਾਏ ਇਹ ਬਚਨ ਆਖਦੇ ਨੇ, ਵਡਭਾਗੀ ਹਰ ਸੰਗਤ ਪਾਵੈ। ਅਗਲੀ ਗੱਲ ਸਤਿਗੁਰੂ ਕੀਤੀ, ਭਾਗਹੀਨ ਭ੍ਰਮ ਚੋਟਾਂ ਖਾਵੈ। ਜਿਨ੍ਹਾਂ ਕੋਈ ਯਤਨ ਨਹੀਂ ਜੇ ਜੀਵਨ ਦੇ ਅੰਦਰ ਕੀਤਾ, ਉਹ ਵੱਡਿਆਂ ਭਾਗਾਂ ਵਾਲੇ ਨਹੀਂ ਬਣੇ। ਉਹ ਸੰਸਾਰ ਵਿੱਚ ਭਰਮਨ ਦੇ ਵਿੱਚ ਪੈ ਕੇ, ਭਟਕਣਾ ਦੇ ਵਿੱਚ ਪੈ ਕੇ, ਇਸ ਧਰਤੀ, ਇਸ ਭੋਏ ਦੇ ਉੱਪਰ ਭਟਕਣਾ ਦੇ ਵਿੱਚ ਪਏ ਰਹੇ, ਭਰਮ ਵਿੱਚ ਪਏ ਰਹੇ, ਦੁਬਿਧਾ ਸ਼ੰਕੇ ਉਹਨਾਂ ਦੇ ਮਨ ਦੇ ਅੰਦਰ ਘਰ ਕਰ ਗਏ। ਗੁਰਦੇਵ ਨੇ ਕਿਹਾ, ਦੇਖ ਸੱਜਣਾ, ਵਡਭਾਗੀ ਉਹ ਨੇ ਜਿਹੜੇ ਗੁਰੂ ਦੀ ਸੰਗਤ ਕਰਦੇ ਨੇ, ਭਾਗਹੀਨ ਉਹ ਨੇ ਜਿਹੜੇ ਗੁਰੂ ਕੋਲ ਕਦੇ ਆ ਨਹੀਂ ਬਹਿੰਦੇ।